ਕਾਏਂ ਰੇ ਮਨ ਬਿਖਿਆ ਬਨ ਜਾਇ।
ਬਿਖਿਆ ਬਨ ਜਾਇ।
ਬਿਖਿਆ ਮਾਇਆ, ਉਹਦਾ ਬਣ ਸਾਰੀ ਸੰਸਾਰ ਸ੍ਰਿਸ਼ਟੀ ਹੈ। ਜਦ ਤ੍ਰਿਕੁਟੀ ਜਾਂਦਾ, ਬਿਖਿਆ ਬਣ ਚਲਾ ਜਾਂਦਾ ਹੈ ਮਨ। ਜਦ ਸੁੱਤਾ ਹੁੰਦਾ, ਬੇਹੋਸ਼ ਹੁੰਦਾ ਜਾਂ ਅੰਤਰ ਧਿਆਨ ਹੁੰਦਾ, ਤ੍ਰਿਕੁਟੀ 'ਚ ਨਹੀਂ ਹੁੰਦਾ, ਉਦੋਂ ਬਿਖਿਆ ਬਣ 'ਚ ਨਹੀਂ ਜਾ ਸਕਦਾ। ਬਿਖਿਆ ਬਣ ਦੇ ਰਸਤੇ, ਮੇਨ ਰਸਤੇ ਤਿੰਨ ਨੇ ਤ੍ਰਿਕੁਟੀ 'ਚ। ਤ੍ਰਿਕੁਟੀ 'ਚ ਤਿੰਨ ਰਸਤੇ ਨੇ। ਕੰਨਾਂ ਦਾ ਰਸਤਾ, ਧਿਆਨ, ਧਿਆਨ ਹੀ ਜਾਣਾ ਬਾਹਰ, ਕੰਨਾਂ ਦੇ ਰਸਤੇ ਬਾਹਰ ਜੁੜਦਾ, ਧਿਆਨ ਜੁੜਦਾ, ਅੱਖਾਂ ਦੇ ਰਸਤੇ ਜੁੜਦਾ ਜਾਂ ਨੱਕ ਦੇ ਰਸਤੇ ਜੁੜਦਾ। ਨੱਕ ਦੇ ਰਸਤੇ ਖੁਸ਼ਬੂ ਬਦਬੂ ਆ ਜਾਂਦੀ ਹੈ ਕਿਤੋਂ, ਉੱਧਰ ਧਿਆਨ ਖਿੱਚਦੀ ਹੈ। ਜਾਂ ਅਸੀਂ ਕਈ ਵਾਰ ਜਾਣ ਬੁੱਝ ਕੇ ਕੋਈ ਚੀਜ਼ ਦੇਖਦੇ ਹਾਂ ਵੀ ਇਹ ਖਰਾਬ ਤਾਂ ਨਹੀਂ ਹੋ ਗਈ ਖਾਣ ਵਾਲੀ। ਖਾਣ ਵਾਲੀ ਚੀਜ਼ ਨੂੰ ਸਮੈਲ ਲੈ ਕੇ ਦੇਖਦੇ ਹਾਂ ਜਦ, ਉਦੋਂ ਵੀ ਅਸੀਂ ਧਿਆਨ ਉਹ ਚੀਜ਼ ਦੇ ਵਿੱਚ ਹੁੰਦਾ ਸਾਡਾ ਵੀ ਇਹ ਸਮੈਲ ਕਿਹੋ ਜਿਹੀ ਹੈ, ਚੀਜ਼ ਖਰਾਬ ਹੈ ਜਾਂ ਗਲਤ ਹੈ, ਠੀਕ ਹੈ, ਖਾਣ ਦੇ ਯੋਗ ਹੈ ਜਾਂ ਨਹੀਂ ਹੈ। ਬਿਖਿਆ ਬਣ ਚਲੇ ਗਏ। ਅੱਖਾਂ ਦੇ ਰਸਤੇ ਦੇਖਦੇ ਹਾਂ, ਬਿਖਿਆ ਬਣ ਚਲੇ ਜਾਂਦੇ ਹਾਂ। ਨੱਕ ਹੈ, ਕੰਨ ਨੇ, ਅੱਖਾਂ ਨੇ। ਇਹ ਤ੍ਰਿਕੁਟੀ ਤ੍ਰਿਵੈਣੀ ਇਸ ਨੂੰ ਕਹਿੰਦੇ ਨੇ। ਇਹ ਤ੍ਰਿਵੈਣੀ ਔਰ ਤ੍ਰਿਕੁਟੀ ਦੇ ਵਿੱਚ ਗਏ ਔਰ ਬਿਖਿਆ ਬਣ ਚਲੇ ਗਏ। ਬਾਕੀ ਉਹ ਜਿਹੜੇ ਮੂੰਹ ਦੇ ਵਿੱਚ ਟੇਸਟ ਹੈ ਸਾਡੇ ਨਾ, ਉਹ ਸਾਨੂੰ ਮੂੰਹ 'ਚ ਪਾਏ ਤੇ ਚੀਜ਼ ਪਤਾ ਲੱਗਦਾ, ਉਹ ਵੀ ਬਿਖਿਆ ਬਣ ਦੇ ਵਿੱਚ ਚਲੇ ਜਾਂਦੇ ਹਾਂ ਅਸੀਂ। ਜਾਂ ਗਰਮ ਹਵਾ ਲੱਗਦੀ ਹੈ, ਸਰਦ ਹਵਾ ਲੱਗਦੀ ਹੈ, ਉਹਦੇ ਨਾਲ ਵੀ ਬਿਖਿਆ ਬਣ ਚਲੇ ਜਾਂਦੇ ਹਾਂ ਅਸੀਂ। ਤ੍ਰਿਕੁਟੀ ਮੇਨ ਗੱਲ ਹੈ, ਤ੍ਰਿਕੁਟੀ 'ਚੋਂ ਇਹ ਸਮਝ ਆਉਂਦੀ ਹੈ। ਜੇ ਆਦਮੀ ਬੇਹੋਸ਼ ਹੋਵੇ ਤਾਂ ਗਰਮੀ ਸਰਦੀ ਦਾ ਵੀ ਨਹੀਂ ਪਤਾ ਲੱਗਦਾ, ਦੁੱਖ ਸੁੱਖ ਦਾ ਵੀ ਨਹੀਂ ਪਤਾ ਲੱਗਦਾ। ਕੰਡਾ ਵੱਜ ਜਾਵੇ ਤਾਂ ਵੀ ਤ੍ਰਿਕੁਟੀ 'ਚੋਂ ਹੀ ਪਤਾ ਲੱਗਦਾ। ਤ੍ਰਿਕੁਟ ਦਿਮਾਗ 'ਚ ਜਾਣਾ, ਤ੍ਰਿਕੁਟੀ ਜਾਣਾ, ਬਿਖਿਆ ਬਣ 'ਚ ਜਾਣਾ। ਜੇ ਦਿਮਾਗ ਨਾਲ ਨਹੀਂ ਜੁੜਿਆ ਹੋਇਆ, ਸੰਸਾਰ ਨਾਲ ਨਹੀਂ ਜੁੜਿਆ ਹੋਇਆ, ਸੰਸਾਰ ਬਿਖਿਆ ਬਣ। ਕਾਏਂ ਰੇ ਮਨ ਬਿਖਿਆ ਬਨ ਜਾਇ। ਜਦ ਤੂੰ ਇਹ ਸਮਝਦਾ ਬਿਖਿਆ ਦਾ ਬਣ, ਫਿਰ ਉੱਥੇ ਜਾਂਦਾ ਕਿਉਂ? ਨਾਲੇ ਕਹਿੰਦੇ ਬਿਖਿਆ ਦਾ ਬਣ, ਨਾਲੇ ਜਾਂਦਾ, ਛੁੱਟਦਾ ਕਿਉਂ ਨਹੀਂ ਫਿਰ?
ਗੰਦਗੀ ਜੇ ਮੰਨਦਾ ਤੂੰ ਤਾਂ ਇਹਦੇ ਏਰੀਏ 'ਚ ਵੜਦਾ ਕਿਉਂ? ਉੱਥੇ ਜਾਏਗਾ ਤਾਂ ਗੰਦਾ ਹੋ ਕੇ ਹੀ ਆਏਗਾ। ਗੰਦਗੀ ਦੇ ਏਰੀਏ 'ਚ ਜਾਏਗਾ ਤੇ ਗੰਦਾ ਹੋ ਕੇ ਆਏਗਾ। ਅੱਖਾਂ ਨਾਲ ਦੇਖ ਕੇ ਕੋਈ ਚੀਜ਼ ਦੇ ਪ੍ਰਤੀ ਇੱਛਾ ਪਾਲ ਕੇ ਆ ਜਾਏਗਾ, ਫਿਰ ਦੇਖੇ ਉਪਜੇ ਨਹੀਂ, ਦੇਖੇਗਾ ਉਹਦੀ ਇੱਛਾ ਪੈਦਾ ਹੋ ਜੂ।
ਆਸਾ।
ਬੜੀ ਇੱਛਾ ਹੈ ਉਹ ਬਿਮਾਰੀ ਪੈਦਾ ਕਰ ਲਈ। ਇੱਛਾ ਤਾਂ ਬਿਮਾਰੀ ਹੈ ਬਹੁਤ ਬੜੀ ਬਿਮਾਰੀ ਲੱਗ ਗਈ, ਉਹ ਇੱਛਾ ਪੈਦਾ ਹੋਈ ਬਿਮਾਰੀ ਲੱਗ ਗਈ, ਖਰੀਦ ਲਈ ਬਿਮਾਰੀ। ਕੰਨਾਂ ਨਾਲ ਸੁਣਨ ਨਾਲ ਵੀ ਰਾਗ ਰੰਗ ਰਾਗ ਸੁਣਦਾ, ਉਹ ਵੀ ਬਿਮਾਰੀ ਲੱਗੀ ਤੈਨੂੰ, ਬਿਮਾਰੀ ਹੈ ਰਾਗ। ਜੋ ਰਾਗੀ ਰੋਗੀ ਸੋਈ, ਰਾਗੀ ਵੀ ਰੋਗੀ ਹੈ, ਸੁਣਨ ਵਾਲਾ ਵੀ ਰੋਗੀ ਹੈ। ਰਾਗੀ ਵੀ ਰੋਗੀ ਹੈ, ਰਾਗ ਨਾਲ ਪ੍ਰੇਮ ਕਰਨ ਵਾਲਾ ਵੀ ਰੋਗੀ ਹੈ, ਦੋ ਹੀ ਰੋਗੀ ਨੇ। ਰਾਗ ਤਾਂ ਟਿਊਨ ਹੈ, ਰਾਗ ਹੋਰ ਕੀ ਹੈ? ਰਾਗ ਤਾਂ ਇੱਕ ਟਿਊਨ ਹੈ ਮਨ ਨੂੰ ਚੰਗੀ ਲੱਗਣ ਵਾਲੀ। ਇਹ ਮਨ ਦੀ ਖੁਰਾਕ ਹੈ ਵਿਖਿਆ। ਕਾਏਂ ਰੇ ਮਨ
ਬਿਖਿਆ ਬਨ ਜਾਇ, ਭੂਲੋ ਰੇ
ਵਿਖਿਆ ਬਣ ਜਾਇ। ਵਿਖਿਆ ਦੇ ਜੰਗਲ ਜਾਣਾ, ਇੱਥੋਂ ਵਿਖਿਆ ਦੇ ਸਿਵਾ ਪ੍ਰਾਪਤੀ ਕੁਛ ਨਹੀਂ ਹੈ। ਗਲ ਤੋਂ ਥੱਲ ਉੱਪਰ ਜਾ ਕੇ, ਦਿਮਾਗ 'ਚ ਜਾ ਕੇ ਜੇ ਮਾਇਆ 'ਚ ਜਾਣਾ, ਵਿਖਿਆ ਤੋਂ ਬਿਨਾਂ ਕੁਛ ਵੀ ਪ੍ਰਾਪਤੀ ਨਹੀਂ। ਜੇ ਗੁਰੂ ਜੇ ਗੁਰੂ ਦਾ ਦਰਸ਼ਨ ਬਾਹਰੋਂ ਕਰਦਾ ਅੱਖਾਂ ਤੋਂ ਹੀ, ਵਿਖਿਆ ਤੋਂ ਬਿਨਾਂ ਕੁਛ ਵੀ ਪ੍ਰਾਪਤੀ ਨਹੀਂ। ਮਾਇਆ ਦੇ ਵਿੱਚ ਟੋਲੇਗਾ ਦਰਸ਼ਨ, ਫਿਰ ਫਿਰ ਮੂਰਤੀ ਪੂਜਾ ਚਲੇ ਜਾਏਗਾ, ਦੇਹ ਦਾ ਪੁਜਾਰੀ ਹੋ ਜਾਏਗਾ, ਮਾਇਆ ਦਾ ਪੁਜਾਰੀ ਹੋ ਜਾਏਗਾ। ਅੱਖਾਂ ਜੇ ਕੋਈ ਸਤਿਗੁਰ ਦਾ ਸਰੀਰ ਵੀ ਦੇਖਣਾ ਹੈ ਅੱਖਾਂ ਨਾਲ, ਉਹ ਵੀ ਵਿਖਿਆ ਦਾ ਪੁਜਾਰੀ ਕਰ ਦੂਗਾ ਤੈਨੂੰ। ਸਤਿਗੁਰ ਕੋ ਸਭ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵੇ। ਮੁਕਤੀ ਉਹ ਨਹੀਂ ਹੋਣੀ ਜਿਹੜਾ ਬਾਹਰ ਦੇਖਦਾ, ਉਹ ਮੁਕਤੀ ਦੇ ਵਾਂਝਾ ਰਹੇ। ਜਿਹੜਾ ਸਤਿਗੁਰ ਨੂੰ ਅੱਖਾਂ ਨਾਲ ਦੇਖਦਾ, ਜਿਹੜਾ ਪੋਥੀ ਸਾਹਿਬ ਨੂੰ ਅੱਖਾਂ ਨਾਲ ਦੇਖਦਾ, ਉਹਦੀ ਮੁਕਤੀ ਨਹੀਂ ਹੋ ਸਕਦੀ। ਜੇ ਅੱਖਾਂ ਨਾਲੇ ਦਰਸ਼ਨ ਕਰਦਾ ਨਹੀਂ ਮੁਕਤੀ ਹੋਣੀ ਕਦੇ ਵੀ, ਹੋ ਹੀ ਨਹੀਂ ਸਕਦੀ। ਮੁਕਤੀ ਵਾਲੇ ਤਾਂ ਰਾਏ, ਮੁਕਤੀ ਦਾ ਤਾਂ ਵਰਕਾ ਹੀ ਪਾੜਿਆ ਹੋਇਆ ਅੱਖਾਂ ਵਾਲੇ ਦਰਸ਼ਨਾਂ ਵਾਲਿਆਂ ਨੇ। ਜਿੰਨੇ ਅੱਖਾਂ ਨਾਲ ਦਰਸ਼ਨ ਕਰਨ ਜਾਂਦੇ ਨੇ, ਮੁਕਤੀ ਦੀ ਤਾਂ ਗੱਲ ਹੀ ਨਹੀਂ ਚੱਲਦੀ ਹੈ ਗੁਰਦੁਆਰਿਆਂ 'ਚ, ਤਾਂ ਵਰਕਾ ਪਾੜਤਾ ਉਹਨਾਂ ਨੇ ਮੁਕਤੀ ਵਾਲਾ। ਦੇਖੇ ਤੇ ਮੁਕਤੀ, ਮੁਕਤੀ ਦੀ ਇੱਛਾ ਹੀ ਨਹੀਂ ਕਿਸੇ ਨੂੰ।
ਜੇ ਧਰਮ ਵਾਲੇ ਨੂੰ ਮੁਕਤੀ ਦੀ ਇੱਛਾ ਨਹੀਂ ਹੋ, ਉੱਥੇ ਕੀ ਕਰਨ ਜਾਂਦਾ? ਜਾਂਦਾ ਕੀ ਕਰਨ? ਜੇ ਮੁਕਤੀ ਨਹੀਂ ਲੈਣੀ ਜਾਂ ਫਿਰ ਮਾਇਆ ਲੈਣੀ ਹੈ। ਮਾਇਆ ਤਾਂ ਤੈਨੂੰ ਕਿਰਤ ਵਿੱਚੋਂ ਮਿਲੂਗੀ, ਗੁਰਦੁਆਰੇ ਨਹੀਂ ਮਾਇਆ ਮਿਲਣੀ, ਉੱਥੋਂ ਕਿਰਤ ਚੋਂ ਮਿਲੂਗੀ। ਉੱਥੇ ਤਾਂ ਦੇ ਕੇ ਆਉਣੀ ਪਊ ਕੁਛ, ਉੱਥੋਂ ਨਹੀਂ ਮਿਲਣਾ ਕੁਛ ਵੀ। ਉੱਥੋਂ ਅਕਲ ਮਿਲਣੀ ਸੀ, ਉਹ ਲਈ ਨਹੀਂ। ਅਕਲ ਨਾਲ ਮਾਇਆ ਕਮਾਈ ਜਾ ਸਕਦੀ ਸੀ ਜੇ ਅਕਲ ਲੈਂਦੇ ਉੱਥੋਂ। ਉਹ ਤਾਂ ਐਂ ਕਹਿੰਦੇ ਨੇ ਵੀ ਸਾਡੀ ਅਕਲ ਤਾਂ ਸਾਡੇ ਕੋਲ ਹੈ, ਉਹ ਤਾਂ ਅਸੀਂ ਕਮਾਉਂਦੇ ਹਾਂ, ਵੀ ਤੂੰ ਸਾਡੇ ਨਾਲ ਐਸੀ ਕਿਰਪਾ ਕਰ ਸਾਨੂੰ ਮਾਇਆ ਮਿਲ ਜਾਵੇ। ਗੁਰਬਾਣੀ ਇਹ ਗੱਲ ਮੰਨਦੀ ਨਹੀਂ ਕਿ ਭਿੱਖਿਆ ਕਾਹਦੇ ਦੇਵੇ, ਜ਼ਹਿਰ ਦੇਵੇ ਗੁਰੂ ਆਪਣੇ ਸਿੱਖ ਨੂੰ। ਜੇ ਸਿੱਖ ਮੂਰਖ, ਜੇ ਕੋਈ ਬੱਚਾ ਕਹਿੰਦਾ, ਜੇ ਕੋਈ ਬੱਚਾ ਕਹਿੰਦਾ ਵੀ ਮੈਂ ਉਹ ਜ਼ਹਿਰ ਪੀਣੀ ਹੈ, ਕੋਈ ਸਿਆਣਾ ਬੰਦਾ ਦੇ ਦੂ ਉਹਨੂੰ ਜ਼ਹਿਰ? ਘਰ ਦਾ ਬੰਦਾ ਉਹਨੂੰ ਜ਼ਹਿਰ ਕਿਵੇਂ ਦੇ ਦੂ ਵੀ ਮੈਂ ਤਾਂ ਉਹ ਸ਼ੀਸ਼ੀ ਵਾਲਾ ਪਾਣੀ ਪੀਣਾ, ਸ਼ੀਸ਼ੀ ਜ਼ਹਿਰ ਹੈ, ਉਹ ਨਹੀਂ ਦੇ ਸਕਦਾ। ਵਿਖਿਆ ਹੈ, ਵਿਖਿਆ ਨਹੀਂ ਦੇ ਸਕਦਾ ਗੁਰੂ। ਇਹ ਵਿਖਿਆ ਮੰਗਦੇ ਨੇ ਜਾ ਕੇ ਉੱਥੇ, ਉਹ ਨਹੀਂ ਦੇ ਦੇ ਰਿਹਾ ਵਿਖਿਆ। ਹਾਂਜੀ,
ਭੂਲੋ ਰੇ ਠੱਗ ਮੂਰੀ ਖਾਏ।
ਮੂਰੀ ਲਫ਼ਜ਼ ਹੈ, ਮੂਰੀ।
ਮੂਰੀ। ਭੂਲੋ ਰੇ ਠੱਗ, ਭੂਲੋ ਰੇ ਠੱਗ।
ਠੱਗ ਅਲੱਗ ਹੈ, ਮੂਰੀ ਅਲੱਗ ਹੈ। ਠੱਗ ਮੂਰੀ ਨਹੀਂ ਹੁੰਦਾ। ਠੱਗ ਦੇਖੋ, ਮੂਰੀ ਲਫ਼ਜ਼ ਇਸਤਰੀ ਲਿੰਗ ਹੈ, ਠੱਗ ਲਫ਼ਜ਼ ਪੁਲਿੰਗ ਹੈ। ਠੱਗ ਮੂਰੀ ਇਕੱਠਾ ਨਹੀਂ ਹੋ ਸਕਦਾ। ਠੱਗ ਮੂਰੀ ਕਿਵੇਂ? ਠੱਗ ਦਾ ਪੁਲਿੰਗ ਹੈ, ਮੂਰੀ ਇਸਤਰੀ ਲਿੰਗ ਹੈ। ਮੂਰੀ ਕੀ ਹੈ? ਮੂਰੀ ਅੱਡ ਹੈ, ਠੱਗ ਅੱਡ ਹੈ। ਭੂਲੋ ਰੇ ਠੱਗ, ਇੱਥੇ ਕੋਮਾ ਦੇ ਦਿਓ। ਉਹ ਠੱਗਾ ਤੂੰ ਭੁੱਲ ਗਿਆ, ਮੂਰੀ ਖਾ ਲਈ। ਉਹ ਮੂਲ ਖਾਣਾ ਸੀ, ਮੂਲ ਤੋਂ ਕੁਛ ਲੈ ਕੇ ਖਾਣਾ ਤਾਂ ਖਾ ਲਈ ਮਾਇਆ ਮੂਰੀ। ਇੱਕ ਤਾਂ ਮੂਲ ਹੈ ਸਾਡਾ, ਉਹਦਾ ਅੰਦਰ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨਾਲ ਜੁੜਨ ਦੀ ਬਜਾਏ ਮੂਰੀ ਨਾਲ ਮਾਇਆ ਨਾਲ ਜੁੜ ਗਿਆ। ਮਾਇਆ ਮੂਰੀ ਹੈ, ਠੱਗ ਨਾ ਹੈ। ਮੂਲ ਤੋਂ ਤਾਂ ਡਰਦਾ ਹੈ, ਠੱਗ ਨੇ ਜਾ ਕੇ ਚੋਰੀ ਤੇ ਮੂਰੀ ਖਾ ਲਈ। ਗੁਰ ਦਖਲਾਈ ਮੋਰੀ ਜਿਤ ਮਿਰਗ ਪੜਤ ਹੈ ਹਾਂ, ਇਹ ਮਿਰਗ ਚੋਰੀ ਤੇ ਖਾ ਗਿਆ, ਚੋਰੀ ਮਿਰਗ ਅੰਗੂਰੀ ਖਾਏ।
ਚੋਰੀ। ਚੋਰੀ ਮਿਰਗ ਅੰਗੂਰੀ ਖਾਏ।
ਉਹ ਮੂਰੀ ਨੂੰ ਅੰਗੂਰੀ ਕਹਿਤਾ ਇੱਥੇ।
ਭੂਲੋ ਰੇ ਠੱਗ, ਠੱਗਾ ਭੁੱਲ ਗਿਆ। ਮੂਰੀ ਖਾ ਲਈ ਤਾਂ ਮਾਰ ਲਿਆ ਮੂੰਹ ਜ਼ਹਿਰ ਨੂੰ, ਜ਼ਹਿਰ ਨੂੰ ਮੂੰਹ ਮਾਰ ਲਿਆ। ਹੁਣ ਇਹ ਆਪਣਾ ਰੰਗ ਦਿਖਾਊਗੀ ਤੈਨੂੰ ਜ਼ਹਿਰ ਮੂਰੀ।
ਰਹਾਉ। ਜੈਸੇ ਮੀਨ
ਇਹ ਲੱਗੀ ਹੋਈ ਮੂੰਹ ਨੂੰ ਮੂਰੀ ਨਹੀਂ ਛੁੱਟਦੀ ਫਿਰ। ਇਹ ਮੂਰੀ ਆ ਨਾ ਜਿਹੜੀ, ਅਸਲ 'ਚ ਉਹ ਜਿਹੜੀ ਕਹਿੰਦੇ ਨੇ ਸ਼ਾਇਰ, ਉਹ ਤਾਂ ਛੁੱਟ ਜਾਂਦੀ ਹੈ, ਆਹ ਮੂਰੀ ਨਹੀਂ ਛੁੱਟਦੀ ਹੈ। ਇਹ ਤਾਂ ਮਰਨ ਲੱਗਿਆ ਵੀ ਨਹੀਂ ਛੁੱਟਦੀ। ਇਹ ਮਾਇਆ ਦੇ ਜਿਹੜੇ ਨੇ ਨਾ ਰਸ, ਇਹ ਨਹੀਂ ਛੁੱਟਦੇ। ਫਿਰ ਛੁੱਟਦੇ ਕਦ ਨੇ? ਜੇ ਨਾਮ ਦਾ ਰਸ ਮਿਲ ਜਵੇ, ਜੇ ਨਾਮ ਦੇ ਰਸ ਦਾ ਟੇਸਟ ਮਿਲ ਜਵੇ ਫੇਰ ਛੁੱਟਦਾ। ਇਹ ਰਸ ਪੀਏ ਨਾ ਉਹ ਰਸ ਭਾਵੈ, ਫਿਰ ਮਾਇਆ ਦੇ ਰਸ ਨਹੀਂ, ਫਿਰ ਮੂਰੀ ਦੇ ਰਸ ਨਹੀਂ ਚੰਗੇ ਲੱਗਦੇ। ਭੂਲੋ ਰੇ ਠੱਗ,
ਮੂਰੀ ਖਾਏ।
ਇਹ ਠੱਗਾ ਭੁੱਲ ਗਿਆ ਤੂੰ। ਠੱਗ ਕਈ ਵਾਰ ਕਿਹਾ, ਲਾਹੇ ਕਾਰਨ ਆਇਆ ਜੱਗ।
ਹੂੰ ਹੂੰ
ਲਾਹਾ ਕਿੱਥੋਂ ਮਿਲਣਾ? ਮੂਲ ਨਾਲ ਜੁੜੇ ਤੇ, ਆਪਣੇ ਮੂਲ ਨਾਲ ਜੁੜੇ ਤੇ ਲਾਹਾ ਮਿਲਣਾ। ਲਾਹੇ ਕਾਰਨ ਆਇਆ ਜੱਗ, ਹੋਏ ਮਜੂਰ ਗਿਆ ਠਗਾਏ ਠੱਗ।
ਠੱਗ।
ਮੂਰੀ ਖਾਣ ਲੱਗ ਗਿਆ ਤੇ ਠੱਗਿਆ ਗਿਆ ਆਪ ਸਗੋਂ। ਪਰ ਕੀ ਕੋ ਆਪਣੀ ਕਹੇ ਆਪਣੋ ਨਹੀਂ ਭਾਇਆ। ਪਰ ਕੀ ਮਾਇਆ ਨੂੰ ਆਪਣੀ ਬਣਾਉਣ ਵਾਸਤੇ ਮੂਰੀ ਖਾਧੀ ਹੈ। ਹਾਂਜੀ,
ਰਹਾਉ। ਜੈਸੇ ਮੀਨ ਪਾਣੀ ਮੈਂ ਰਹੈ, ਕਾਲ ਜਾਲ ਕੀ ਸੁਧ ਨਹੀਂ ਲਹੈ।
ਜਿਵੇਂ ਮੱਛੀ ਪਾਣੀ 'ਚ ਰਹਿੰਦੀ ਹੈ, ਉਹਨੇ ਕਿਹੜਾ ਕਾਲ ਦਾ ਜਾਲ ਦੇਖਿਆ? ਪਾਣੀ ਦਾ ਜਾਲ ਹੁੰਦਾ ਨਹੀਂ, ਪਾਣੀ ਦੇ ਵਿੱਚ ਜਾਲ ਉਹਨੇ ਕਿਹੜਾ ਦੇਖਿਆ?
ਜੈਸੇ ਮੀਨ ਪਾਣੀ ਮੈਂ ਰਹੈ,
ਮੱਛੀ ਜਿਵੇਂ ਪਾਣੀ ਮੱਛੀ ਜਿਵੇਂ ਪਾਣੀ 'ਚ ਰਹਿੰਦਾ ਹੈ, ਪਾਣੀ ਦਾ ਜਾਲ ਹੁੰਦਾ ਨਹੀਂ, ਉਹ ਜਾਲ ਬਾਰੇ ਨਹੀਂ ਜਾਣਦਾ।
ਕਾਲ ਜਾਲ ਕੀ ਸੁਧ ਨਹੀਂ ਲਹੈ।
ਐਵੇਂ ਕਾਲ ਦੇ ਜਾਲ ਦੀ ਸਾਨੂੰ ਸਮਝ ਨਹੀਂ ਹੈ ਕੀ ਹੈ। ਜਿਵੇਂ ਮੱਛੀ ਨੂੰ ਉਹ ਜਾਲ ਦੀ ਸਮਝ ਨਹੀਂ ਨਾ ਸਾਡੇ ਵਾਲੇ ਦੀ, ਜਿਹੜਾ ਆਦਮੀ ਨੇ ਬਣਾਇਆ, ਐਵੇਂ ਜਿਹੜਾ ਕਾਲ ਦਾ ਜਾਲ ਹੈ ਸਾਨੂੰ ਉਹਦੀ ਸਮਝ ਨਹੀਂ ਹੈਗੀ। ਉਹ ਤਾਂ ਲੱਖਾਂ ਪ੍ਰਕਾਰ ਦਾ ਜਾਲ ਹੈ। ਲੱਖ ਏਹੜੀ ਏਕ ਜੀਓ, ਜੀਓ ਇੱਕ ਹੈ, ਜਾਲ ਲੱਖਾਂ ਪ੍ਰਕਾਰ ਦੇ ਨੇ, ਖਬਰ ਕਿਹੜੇ ਜਾਲ 'ਚ ਫਸਾਉਣਾ ਉਹਨੇ। ਕਾਲ ਜਾਲ ਕੀ ਸੁੱਧ ਨਹੀਂ ਲਹੈ, ਕਾਲ ਜਾਲ ਦੀ ਉਹਨੂੰ ਪਤਾ ਹੀ ਨਹੀਂ ਕਾਲ ਜਾਲ ਕੀ ਹੁੰਦਾ।
ਲਹੈ।
ਉਹ ਤਾਂ ਜਦ ਪਤਾ ਲੱਗਦਾ ਜਾਂ ਫਸ ਜਾਂਦੀ, ਓਨਾ ਚਿਰ ਵੀ ਨਹੀਂ ਪਤਾ ਲੱਗਦਾ ਮੱਛੀ ਨੂੰ ਜਿੰਨਾ ਚਿਰ ਉਹ ਜਾਲ ਦੇ ਵਿੱਚੇ ਤੁਰਦੀ ਰਹਿੰਦੀ ਹੈ। ਸਮੁੰਦਰ ਦੇ ਵਿੱਚ ਜਦ ਮੱਛੀ ਫਸ ਜਾਂਦੀ ਹੈ ਨਾ, ਕਿਸ਼ਤੀ ਚੱਲਦੀ ਰਹਿੰਦੀ ਹੈ, ਮੱਛੀਆਂ ਵਿੱਚੇ ਹੀ ਹੁੰਦੀਆਂ ਨੇ ਜਾਲ ਦੇ, ਉਹ ਜਾਈ ਵੀ ਜਾਂਦੀਆਂ ਨਾਲ, ਪਾਣੀ 'ਚ ਹੁੰਦੀਆਂ ਨੇ, ਉਹਨਾਂ ਨੂੰ ਨਹੀਂ ਪਤਾ ਅਸੀਂ ਜਾਲ ਦੇ ਵਿੱਚੋਂ।
ਉਹਦਾ ਜਦ ਪਤਾ ਲੱਗਦਾ ਜਦ ਜਾਲ ਨੂੰ ਪਾਣੀ ਦੇ ਬਾਹਰ ਕੱਢਦੇ ਨੇ ਅਗਲੇ ਖਿੱਚ ਕੇ, ਫਿਰ ਪਤਾ ਲੱਗਦਾ ਵੀ ਇਹ ਕੀ ਹੋ ਗਿਆ। ਇਹ ਜਾਲ ਦੇ ਵਿੱਚੇ ਫਸਿਆ, ਠੱਗ ਮੂਰੀ ਖਾ ਰਿਹਾ, ਫਸਿਆ ਹੋਇਆ। ਜਦ ਬਾਹਰ ਕੱਢਦੇ ਨੇ ਫਿਰ ਪਤਾ ਲੱਗਦਾ ਜਿਹੜੀ ਮੂਲੀ ਵਿੱਚ ਰੱਖੀ ਸੀ ਉਹ ਫਸਾਉਣ ਵਾਸਤੇ ਰੱਖੀ ਸੀ। ਹਾਂਜੀ।
ਜਿਹਬਾ ਸੁਆਦੀ ਲੀਲਤ ਲੋਹ, ਐਸੇ ਕਨਕ ਕਾਮਣੀ ਬਾਂਧਿਓ ਮੋਹ।
ਹੁਣ ਇੱਕ ਤਾਂ ਜਾਲ ਹੁੰਦਾ ਆ, ਜਿਹੜਾ ਲੋਹੇ ਦਾ ਕਾਂਟਾ ਹੁੰਦਾ ਨਾ, ਜਿਹਦੇ ਤੇ ਕੁਛ ਚੀਜ਼ ਲਾ ਕੇ, ਖਾਣ ਵਾਲੀ ਚੀਜ਼ ਲਾ ਕੇ ਮੱਛੀ ਨੂੰ ਸੁੱਟਦੇ ਨੇ, ਉਹ ਵੀ ਜਾਲ ਹੈ ਕਿਸਮ ਦਾ। ਇਹ ਕਾਲ ਦਾ ਜਾਲ ਹੈ, ਕਿਸੇ ਕਿਸਮ ਦਾ ਵੀ ਹੋਏ।
ਜਿਹਬਾ ਸੁਆਦੀ ਲੀਲਤ ਲੋਹ।
ਉਹ ਲੋਹਾ ਹੁੰਦਾ ਵਿੱਚ, ਉੱਪਰ ਹੁੰਦਾ ਕੁਛ ਹੋਰ। ਜੀਭ ਦੇ ਸਵਾਦ ਕਰਕੇ ਉੱਪਰਲੇ ਦੇ ਕਰਕੇ ਮੂੰਹ ਮਾਰ ਲੈਂਦੀ ਹੈ, ਵਿੱਚ ਨਹੀਂ ਪਤਾ ਉਹਨੂੰ ਕੀ ਹੈ ਵੀ ਲੋਹਾ। ਜੇ ਵਿੱਚ ਲੋਹੇ ਦਾ ਪਤਾ ਹੋਵੇ ਤਾਂ ਉੱਪਰ ਉੱਪਰੋਂ ਲਾ ਲਵੇ, ਸਾਰੇ ਨੂੰ ਕਾਂਡੇ ਨੂੰ ਮੂੰਹ 'ਚ ਨਾ ਪਾਵੇ। ਉਹਨੂੰ ਪਤਾ ਹੀ ਨਹੀਂ, ਫਟਾਫਟ ਸਾਰੇ ਨੂੰ ਗੱਪ ਦੇ ਕੇ ਮੂੰਹ 'ਚ ਪਾ ਲੈਂਦੀ ਹੈ।
ਐਸੇ ਕਨਕ ਕਾਮਨੀ ਬਾਧਿਓ ਮੋਹ।
ਐਸੇ ਹੀ ਜਿਹੜਾ ਹੈਗਾ ਕਨਕ ਮਨ ਨੂੰ ਕਹਿੰਦੇ ਨੇ।
ਐਸੇ ਕਨਕ ਕਾਮਣੀ ਬਾਧਿਓ ਬਾਂਧਿਓ ਮੋਹ।
ਐਸੇ ਹੀ ਇੱਛਾ ਦਾ, ਜਿਹੜੀ ਇੱਛਾ ਹੈ, ਇਹਦੇ ਨਾਲ ਮਨ ਫਸ ਗਿਆ। ਜਿਵੇਂ ਉਹਦੇ ਅੰਦਰ ਇੱਛਾ ਹੈ ਨਾ ਸਵਾਦ ਟੇਸਟ ਖਾਣ ਦੀ, ਐਵੇਂ ਹੀ ਮਨ ਫਸਿਆ ਹੋਇਆ। ਕਨਕ ਕਾਮਨੀ ਜੁਗ ਵਿਵਹਾਰ ਵੀ ਆਇਆ,
ਕਨਕ ਕਾਮਣੀ ਜਗ ਵਿਵਹਾਰ, ਜੁਗ ਵਿਵਹਾਰ।
ਜੁਗ ਜੁਗ ਵਿਵਹਾਰ, ਸਮਾਂ ਜਿੰਨਾ ਚਿਰ ਚੱਲਣਾ। ਮਾਇਆ ਔਰ ਇੱਛਾ, ਇਹੀ ਚੱਲਦਾ ਵਿਹਾਰ ਬਸ। ਮਾਇਆ ਔਰ ਮਾਇਆ, ਮਨ ਔਰ ਮਾਇਆ ਦੀ ਇੱਛਾ।
ਕਨਕ ਕਾਮਨੀ ਬਾਧਿਓ ਬਾਂਧਿਓ ਮੋਹ।
ਇਵੇਂ ਕਨਕ ਜਿਹੜਾ ਹੈ, ਇਹ ਕਨਕ ਸੋਨੇ ਨੂੰ ਕਹਿੰਦੇ ਨੇ ਨਾ,
ਹੂੰ
ਇਹ ਸੋਨਾ ਹੀ ਹੈ ਵੈਸੇ ਤਾਂ, ਸੋਨ ਸਮਾਨ ਸਰੀਰ,
ਹੂੰ
ਮਨ ਸੋਨਾ ਹੀ ਹੈ, ਹੀਰਾ ਵੀ ਕਿਹਾ ਇਹਨੂੰ। ਕਨਕ ਕਾਮਨੀ, ਇਹ ਜਿਹੜਾ ਮਾਇਆ ਹੈ, ਕਾਮਨੀ ਦਾ ਇੱਛਾ ਦਾ ਬੰਨਿਆ ਹੋਇਆ ਸੰਸਾਰ ਨਾਲ, ਇੱਛਾ ਨੇ ਬੰਨ ਲਿਆ।
ਬਾਂਧਿਓ ਮੋਹ।
ਇੱਛਾ, ਇੱਛਾ ਔਰ ਮੋਹ,
ਅੱਛਾ, ਬਾਂਧਿਓ ਮੋਹ।
ਮਾਇਆ ਦੀ ਇੱਛਾ ਜਾਂ ਮਾਇਆ ਦਾ ਮੋਹ, ਇਹਦਾ ਬੰਨਿਆ ਹੋਇਆ ਹੈ। ਇਹ ਅਸਲ 'ਚ ਛੁੱਟਣਾ ਚਾਹੁੰਦਾ ਹੀ ਨਹੀਂ। ਉਹ ਤਿਆਗਦਾ ਨਹੀਂ, ਛੁੱਟਦਾ ਨਹੀਂ। ਇੱਛਾ ਤਿਆਗਦਾ ਨਹੀਂ, ਛੁੱਟਦਾ ਨਹੀਂ। ਇਹ ਡੋਰੀ ਇਹਨੇ ਆਪੇ ਬੰਨੀ ਹੈ, ਕਿਸੇ ਨੇ ਨਹੀਂ ਬੰਨੀ। ਮੋਹ ਦੀ ਡੋਰੀ ਔਰ ਇੱਛਾ ਦੀ ਡੋਰੀ ਨੇ ਆਪੇ ਬੰਨੀ, ਆਪ ਖੋਲੂ। ਜਿੱਦਣ ਡੋਰੀ ਬੰਨੀ ਸੀ, ਪੈਰ ਕੁਹਾੜਾ ਮਾਰ ਲਿਆ ਸੀ, ਆਪਣੇ ਮੂਲ ਨਾਲ ਸੁਰਤ ਜੋੜ ਕੇ ਠੱਗ ਮੂਰੀ ਨਾਲ ਜੋੜ ਲਈ ਸੀ ਸੁਰਤ। ਠੱਗ ਨੇ ਮੂਰੀ ਨਾਲ ਜੋੜ ਲਈ ਸੀ ਸੁਰਤ, ਮਾਇਆ ਨਾਲ ਜੋੜ ਲਈ ਸੀ।
ਦੁਨੀ ਨਾਲ ਜੋੜ ਲਈ, ਦੀਨ ਛੱਡਤਾ, ਦੀਨ ਗਵਾਇਆ ਦੁਨੀ ਨਾਲ ਤੋੜ, ਦੀਨ ਨਾਲ ਤੋੜ ਕੇ ਦੁਨੀ ਨਾਲ ਜੋੜ ਲਈ ਤੇ ਆਪਣੇ ਪੈਰ ਕੁਹਾੜਾ ਆਪੇ ਮਾਰੀ।
ਦੁਨੀ ਸਿਉ।
ਹੁਣ ਦੁਨੀ ਨਾਲ ਤੋੜ ਕੇ ਮੂਲ ਨਾਲ ਜੋੜਦਾ ਹੀ ਨਹੀਂ। ਜਿੱਦਣ ਦੁਨੀ ਨਾਲ ਤੋੜ ਕੇ ਮੂਲ ਨਾਲ ਜੋੜ ਲਈ, ਉਦਣ ਆਪਣੇ ਹੱਥੀਂ ਆਪਣਾ ਆਪੇ ਹੀ ਘਾਸ ਮਾਰ ਲੂਗਾ। ਤੋੜਦਾ ਹੀ ਨਹੀਂ, ਸੁਣੀ ਜਾਂਦਾ, ਕੰਮ ਨਹੀਂ ਕਰਦਾ। ਸੁਣੀ ਤਾਂ ਜਾਂਦਾ ਲੇਕਿਨ ਪਲਟਦਾ ਨਹੀਂ ਹੈ, ਟ੍ਰਿਪਲ ਨਹੀਂ ਪਲਟਦਾ। ਨਾ ਮਨ ਪਲਟਦਾ, ਨਾ ਚਿੱਤ ਪਲਟਦਾ, ਨਾ ਬੁੱਧੀ ਪਲਟਦੀ, ਤਿੰਨੇ ਹੀ ਨਹੀਂ ਪਲਟਦੇ। ਪਲਟਣਗੇ ਤਿੰਨ ਇਕੱਠੇ ਹੀ, ਜਾਂ ਪਲਟਣਾ ਤਿੰਨਾਂ ਨਹੀਂ ਪਲਟਣਾ ਇਕੱਠੇ, ਸਲਾਹ ਕਰਕੇ ਗੁਰਬਾਣੀ ਸੁਣਨਗੇ, ਵਿਚਾਰਨਗੇ, ਸਲਾਹ ਕਰਨਗੇ, ਫੇਰ ਪਲਟਣਗੇ। ਜੇ ਚਿੱਤ ਪਲਟਣਾ ਚਾਹੁੰਦਾ, ਮਨ ਬੁੱਧੀ ਨਹੀਂ ਮੰਨਦੇ। ਕਦੇ ਬੁੱਧ ਮੰਨਣਾ ਚਾਹੁੰਦੀ ਹੈ ਤਾਂ ਮਨ ਨਹੀਂ ਮੰਨਦਾ। ਜਦ ਦੋ ਵੋਟਾਂ ਇੱਕ ਪਾਸੇ ਹੋ ਜਾਂਦੀਆਂ ਨੇ ਨਾ, ਜੇ ਤਾਂ ਮਨ ਬੁੱਧੀ ਨਹੀਂ ਚਾਹੁੰਦੇ ਫਿਰ ਤਾਂ ਚਿੱਤ ਵੀ ਕੁਝ ਨਹੀਂ ਕਰ ਸਕਦਾ। ਅਸਲ ਚਿੱਤ ਹੀ ਬੇਈਮਾਨ ਹੈ, ਆਪਣੇ ਮਨ ਨੂੰ ਛੱਡਿਆ ਹੋਇਆ ਉਹਨੇ। ਜੇ ਚਿੱਤ ਦਾ ਜਿਹਦਾ ਮਨ ਨਹੀਂ ਚਾਹੁੰਦਾ, ਬੇਈਮਾਨ ਤਾਂ ਉਹੀ ਹੈ ਆਪੇ। ਥੋੜ੍ਹਾ ਥੋੜ੍ਹਾ ਚਿੱਤ ਚਾਹੁੰਦਾ, ਥੋੜ੍ਹਾ ਥੋੜ੍ਹਾ ਚਾਹੁੰਦਾ ਨਹੀਂ, ਤੂੰ ਚਿੱਤੀ ਹੋ ਗਈ ਨਾ, ਚਾਹੁੰਦਾ ਵੀ ਹੈ ਚਾਹੁੰਦਾ ਵੀ ਨਹੀਂ। ਉਹ ਕੀ ਫੈਸਲਾ ਕਰਦਾ ਫਾਈਨਲ? ਜੇ ਤਾਂ ਫੈਸਲਾ ਪੈਂਡਿੰਗ ਹੈ ਫਿਰ ਤਾਂ ਮਾਇਆ ਨਾਲ ਜੁੜਿਆ ਰਹੂਗਾ। ਜਿੱਦਣ ਟੁੱਕ ਦਾ ਫੈਸਲਾ ਨਾ, ਟੁੱਕ ਕਰਾਰਾ ਹੋ ਕੇ ਕੌੜੀ ਘੁੱਟ ਭਰ ਲਈ ਜਿੱਦਣ, ਟੁੱਕ ਦਮ ਕਰਾਰੀ ਜੇ ਕਰੇ ਹਾਜ਼ਰ ਹਜ਼ੂਰ ਖੁਦਾਏ। ਬਾਹਰੋਂ ਹੀ ਤੋੜਨੀ ਹੈ ਸੁਰਤ, ਅੰਦਰ ਤਾਂ ਹਾਜ਼ਰ ਹੈ, ਉਹ ਤਾਂ ਕਿਤੇ ਗਿਆ ਹੀ ਨਹੀਂ। ਉਹ ਬਾਹਰੋਂ ਤੋੜ ਕੇ ਅੰਦਰ ਨੂੰ ਜਾਂ ਝਾਕਣਾ, ਉਹਦਾ ਅੰਦਰ ਤਾਂ ਹੈ ਉਹ, ਅੰਦਰ ਕੀ, ਅੰਦਰ ਲੱਭਣ ਦੀ ਲੋੜ ਨਹੀਂ ਹੈ, ਅੰਦਰ ਤਾਂ ਹੈ ਉਹ। ਨਹੀਂ ਕਰਦਾ, ਨਹੀਂ ਚਾਹੁੰਦਾ, ਆਪਣੇ ਆਪ 'ਤੇ ਭਰੋਸਾ ਨਹੀਂ ਹੈ, ਗੁਰੂ 'ਤੇ ਵੀ ਭਰੋਸਾ ਨਹੀਂ, ਗੁਰਬਾਣੀ 'ਤੇ ਵੀ ਭਰੋਸਾ ਨਹੀਂ, ਭਰੋਸਾ ਨਹੀਂ ਕਰਦਾ, ਹੁਕਮ 'ਤੇ ਭਰੋਸਾ ਨਹੀਂ ਹੈ। ਜਿੱਦਣ ਭਰੋਸਾ ਹੋ ਗਿਆ ਉਦਣ ਕਰ ਲੂਗਾ, ਵਾਪਸੀ ਘਰ ਨੂੰ ਆ ਜਾਊਗਾ, ਵਰਨਾ ਨਹੀਂ ਆਉਂਦਾ। ਗੁਰਬਾਣੀ 'ਤੇ ਭਰੋਸਾ ਹੀ ਨਹੀਂ ਹੈ ਕਿਸੇ ਨੂੰ। ਜਿਹਨੂੰ ਭਰੋਸਾ ਉਹ ਕਰਦਾ, ਜਿਹਨੂੰ ਨਹੀਂ ਭਰੋਸਾ, ਜਿੰਨਾ ਚਿਰ ਭਰੋਸਾ ਨਹੀਂ ਨਹੀਂ ਮੰਨਦਾ, ਕਰਦਾ ਨਹੀਂ, ਸੁਣੀ ਜਾਂਦਾ, ਸਲਾਹ ਕਰ ਲੈਂਦਾ ਕਰਾਂ ਨਾ ਕਰਾਂ, ਫਿਰ ਕਹਿੰਦਾ ਚੱਲ ਛੱਡੋ ਯਾਰ, ਉਹਨੂੰ ਦੇਖਦਾ, ਗੁਆਂਢੀ ਨੂੰ ਦੇਖਦਾ, ਸਾਰਿਆਂ ਨੂੰ ਦੇਖਦਾ, ਪੈਂਡਿੰਗ ਕਰ ਦਿੰਦਾ ਕੰਮ। ਸੋਚਾਂਗੇ ਫਿਰ ਕਰਾਂਗੇ, ਦੇਖਾਂਗੇ, ਅਜੋ ਸਮਾਂ ਨਹੀਂ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ, ਡਰ ਹੈ ਅੰਦਰ, ਭੈ ਹੈ ਅੰਦਰ। ਜੇ ਭਾਣਾ ਮੰਨੇ ਭੈ ਕਾਹਦੀ ਹੈ? ਭਾਣਾ ਮੰਨਦਾ ਨਹੀਂ, ਭੈ ਜਾਂਦੀ ਨਹੀਂ। ਭਾਣਾ ਮੰਨਦਾ ਨਹੀਂ, ਭੈ ਜਾਂਦੀ ਨਹੀਂ। ਹਾਂਜੀ,
ਜਿਉ ਮਧੁਮਾਖੀ ਸੰਚੈ ਅਪਾਰ, ਮਧ ਲੀਨੋ ਮੁਖ ਦੀਨੀ ਛਾਰ।
ਜਿਵੇਂ ਮੱਖੀ ਹੈ, ਮਧੂ ਮੱਖੀ, ਸ਼ਹਿਦ ਦੀ ਮੱਖੀ ਹੈ, ਉਹ ਇੰਨਾ ਇਕੱਠਾ ਕਰ ਲੈਂਦੀ ਹੈ ਸ਼ਹਿਦ ਕਿ ਉਹਨੂੰ ਤਾਂ ਲੋੜ ਨਹੀਂ ਇੰਨੀ। ਉਹ ਫਿਰ ਮਧੂ ਮੱਖੀ ਨੇ ਕਦੇ ਖਾਂਦੀਆਂ ਦੇਖੀਆਂ ਨੇ ਸ਼ਹਿਦ? ਸ਼ਹਿਦ ਕੋਈ ਲੈ ਲੈਂਦਾ,
ਮੁਖ ਦੀਨੀ ਛਾਰ।
ਉਹਦੇ ਮੂੰਹ 'ਚ ਕੀ ਹੈ? ਸੁਆਹ ਧੂੰਆਂ ਜਿਹਾ ਕਰ ਦਿੰਦੇ ਨੇ, ਉਹ ਮੱਖੀਆਂ ਪਰੇ ਹੋ ਜਾਂਦੀਆਂ ਨੇ। ਨਾ ਵੀ ਕਰਨ, ਮਧੂ ਮੱਖੀਆਂ ਦਾ ਸ਼ਹਿਦ ਇਕੱਠਾ ਕੀਤਾ ਹੋਇਆ ਮਧੂ ਮੱਖੀਆਂ ਦੇ ਕੰਮ ਨਹੀਂ ਆਉਂਦਾ ਹੁੰਦਾ। ਐਵੇਂ ਲੋਭੀ ਦਾ ਧਨ ਲੋਭੀ ਦੇ ਕੰਮ ਨਹੀਂ ਆਉਂਦਾ ਹੁੰਦਾ। ਲੋਭੀ ਦਾ ਇਕੱਠਾ ਕੀਤਾ ਧਨ ਲੋਭੀ ਦੇ ਕੰਮ ਨਹੀਂ ਆਉਂਦਾ। ਉਹਦਾ ਕੋਈ ਕਿਹਦੇ ਖਾਤਰ ਕਰਦੀ ਹੈ ਮੱਖੀ, ਉਹਨੂੰ ਖੁਦ ਨਹੀਂ ਪਤਾ। ਸ਼ਹਿਦ ਲੈ ਜਾਂਦਾ, ਜਿਹਦੀਆਂ ਰੱਖੀਆਂ ਨੇ ਮੱਖੀਆਂ ਉਹ ਲੈ ਜਾਂਦਾ, ਪਾਲੀਆਂ ਹੋਈਆਂ ਨੇ, ਨਾ ਵੀ ਪਾਲੀਆਂ ਹੋਈਆਂ ਨੇ,
ਮਧ ਲੀਨੋ ਮੁਖ ਦੀਨੀ ਛਾਰ।
ਮਧੂ ਲੈ ਲਿਆ, ਉਹਦੇ ਮੂੰਹ ਤੇ ਸੁਆਹ, ਉਹਨੂੰ ਕੀ ਮਿਲਿਆ? ਸੁਆਹ। ਹਾਂਜੀ,
ਗਊ ਬਾਛ ਕੋ ਸੰਚੈ ਖੀਰ, ਗਲਾ ਬਾਂਧ ਦੋਹੇ ਦੋਹੇ ਲੇਹ ਅਹੀਰ।
ਗਾਂ ਕੀ ਕਰਦੀ ਹੈ? ਸਾਰਾ ਦਿਨ ਵਿਚਾਰੀ ਚੁਗਦੀ ਹੈ। ਉਦੋਂ ਜੰਗਲ 'ਚ ਚੁਗਦੀਆਂ ਸੀ ਗਾਵਾਂ, ਫਿਰਦੀ ਹੈ, ਫਿਰ ਖਾਂਦੀ ਹੈ, ਹਜਮ ਕਰਦੀ ਹੈ, ਜੁਗਾਲੀ ਕਰਦੀ ਹੈ।
ਗਊ ਬਾਛ ਕੋ ਸੰਚੈ ਖੀਰ, ਬੱਛੇ ਗਊ ਬਾਛ ਬਾਛ ਕੋ ਸੰਚੈ ਖੀਰ।
ਕਾਹਦੇ ਵਾਸਤੇ? ਬੱਚੇ ਵਾਸਤੇ। ਦੁੱਧ ਇਕੱਠਾ ਕਰਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਔਲਾਦ ਵਾਸਤੇ ਅਸੀਂ ਇਕੱਠਾ ਕਰਦੇ ਹਾਂ ਧਨ, ਜਿਵੇਂ ਗਊ ਬੱਚੇ ਵਾਸਤੇ ਕਰਦੀ ਹੈ। ਤੇ ਉਹ ਹੀਰ ਜਿਹੜਾ ਹੈਗਾ ਗਵਾਲਾ, ਬੱਚੇ ਦਾ ਗਲਾ ਬੰਨ੍ਹ ਕੇ ਪਰੇ ਉਹ ਚੋ ਕੇ ਲੈ ਜਾਂਦਾ।
ਗਲਾ ਗਲਾ ਬਾਂਧ ਦੋਹੇ ਲੇਹ ਅਹੀਰ।
ਕੋਈ ਜ਼ਰੂਰੀ ਔਲਾਦ ਨੂੰ ਮਿਲੂਗਾ ਤੁਹਾਡਾ ਇਕੱਠਾ ਕਰਿਆ ਧਨ? ਉਹਦਾ ਨਹੀਂ ਮਿਲਦਾ, ਬੱਚੇ ਨੂੰ ਰੋਜ਼ ਲੈ ਜਾਂਦਾ ਚੋ ਕੇ ਤੁਹਾਡੇ ਸਾਹਮਣੇ। ਤੁਸੀਂ ਉਹ ਲਿਆਉਂਦੇ ਹੋ ਚੋ ਕੇ, ਬੱਚੇ ਨੂੰ ਮਿਲਦਾ ਉਹ। ਤੇ ਗਊ ਤਾਂ ਤੁਹਾਡੇ ਵਾਸਤੇ ਨਹੀਂ ਕਰਦੀ, ਉਹ ਤਾਂ ਆਪਣੇ ਬੱਚੇ ਵਾਸਤੇ ਕਰਦੀ ਹੈ। ਜੇ ਜੰਗਲ 'ਚ ਫਿਰਦੀ ਹੋਵੇ ਗਊ ਤਾਂ ਦੁੱਧ ਕੌਣ ਪੀਊ? ਬੱਚਾ ਹੀ ਪੀਊ, ਦੂਏ ਨੂੰ ਤਾਂ ਨੇੜੇ ਵੀ ਨਹੀਂ ਆਉਣ ਦਿੰਦੀ।
ਤੇ ਸਾਡੇ ਹੁਕਮ 'ਚ ਨਾ ਬੰਨੀ ਹੋਈ ਹੈ ਨਾ ਸਾਡੀ, ਅਸੀਂ ਸਾਰੇ ਬੱਧੇ ਹੋਏ ਹਾਂ ਹੁਕਮ ਦੇ। ਸਾਡੀ ਮਰਜ਼ੀ ਨਾਲ ਕੁਝ ਨਹੀਂ ਹੋਣ ਵਾਲਾ। ਗਊ ਦੀ ਮਰਜ਼ੀ ਨਾਲ ਬੱਚੇ ਨੂੰ ਦੁੱਧ ਨਹੀਂ ਜਾ ਸਕਦਾ, ਉਹਨੇ ਇਕੱਠਾ ਕੀਤਾ ਹੋਊਗਾ। ਕੌਣ ਪੁੱਛਦਾ ਗਊ ਨੂੰ? ਗਊ ਦੀ ਕਿਹਨੇ ਸਲਾਹ ਪੁੱਛੀ ਹੈ ਵੀ ਬੱਚੇ ਨੂੰ ਕਿੰਨਾ ਦੁੱਧ ਛੱਡੀਏ, ਕਿੰਨਾ ਚੋ ਲਈਏ? ਲੋਕਾਂ ਦੇ ਧਨ ਦੱਬੇ ਹੋਏ ਬਥੇਰੇ ਇੱਥੇ ਜ਼ਮੀਨ ਚੋਂ ਮਿਲਦੇ ਨੇ ਖੋਦੇ ਹੋਏ। ਉਹ ਜਿਹਦਾ ਸੀਗਾ ਉਹਨੂੰ ਮਿਲ ਗਿਆ, ਮਿਲ ਜੂਗਾ ਜਦੋਂ ਉਦੋਂ ਬਾਹਰ ਆ ਜੂ ਜਾਂ ਕਿਸੇ ਨੇ ਵਰਤਣਾ ਹੋਊ। ਦਮੜਾ ਤਿਸੀ ਕਾ ਜੋ ਖਰਚੇ ਔਰ ਖਾਏ, ਦੇਵੇ ਦਲਾਏ ਰਜਾਏ ਖੁਦਾਏ। ਖੁਦਾ ਦੀ ਰਜ਼ਾ ਨਾਲ ਮਿਲਦਾ ਉਹ ਤਾਂ, ਜਿਹਨੂੰ ਰਜ਼ਾ ਉਹਨੂੰ ਮਿਲ ਜਾਂਦਾ। ਜਿੰਨੀ ਮਾਲਕ ਦੀ ਰਜ਼ਾ ਬੱਚੇ ਨੂੰ ਓਨਾ ਦੁੱਧ ਛੱਡੂਗਾ, ਫਾਲਤੂ ਨਹੀਂ ਛੱਡਦਾ। ਚਾਹੇ ਸਾਰਾ ਹੀ ਛੱਡ ਦੇਵੇ, ਚਾਹੇ ਅੱਧਾ ਛੱਡ ਦੇਵੇ, ਚਾਹੇ ਸਾਰਾ ਹੀ ਚੋ ਲਵੇ, ਛੱਡੇ ਹੀ ਨਾ। ਐਵੇਂ ਮਾਲਕ ਦੀ ਰਜ਼ਾ ਹੈ। ਧਨ ਇਕੱਠਾ ਕਰਨਾ ਮਧੂਮੱਖੀ ਦਾ ਕੰਮ ਹੈ, ਕੰਮ ਕਿਹਦੇ ਆਉਣਾ ਇਹ ਨਹੀਂ ਉਹਦਾ ਕੰਮ। ਜੋ ਅਸੀਂ ਬੀਜਦੇ ਹਾਂ ਸੰਸਾਰ 'ਚੋਂ ਖਾਂਦੇ ਨਹੀਂ ਹਾਂ। ਸੰਸਾਰ 'ਚ ਨਹੀਂ ਇਹ ਗੱਲ ਸੱਚ ਹੈ, ਜੋ ਬੀਜਦੇ ਹਾਂ ਉਹੀ ਵੱਢਣਾ ਪਊਗਾ, ਬਿਲਕੁਲ ਗਲਤ ਹੈ। ਵੱਢਦਾ ਕੋਈ ਹੋਰ ਹੈ, ਬੀਜਦਾ ਹੋਰ ਹੈ। ਸੰਸਾਰ ਤਾਂ ਜਿਨ੍ਹਾਂ ਨੇ ਕਣਕ ਬੀਜੀ ਹੁੰਦੀ ਹੈ ਵੱਢਦਾ ਉਹੀ ਹੈ, ਵੱਢਦੀ ਤਾਂ ਕੰਪੈਨ ਹੈ, ਫਿਰ ਬੀਜਦਾ ਟਰੈਕਟਰ ਹੈ। ਇਹ ਆਦਮੀ ਬੀਜਦਾ, ਕੇਰਦਾ ਹੈ ਹੱਥ 'ਚ, ਵੱਢਦਾ ਕੋਈ ਹੋਰ ਹੈ।
ਖਾਣ ਵਾਲੇ ਦਾ ਪਤਾ ਹੀ ਨਹੀਂ ਕਿਹਨੇ ਖਾਣੀ ਹੈ।
ਖਾਣ ਵਾਲੇ ਦਾ ਪਤਾ ਹੀ ਨਹੀਂ ਕਿਹਨੇ ਖਾਣਾ, ਗਾਉਂਦਾ ਕੋਈ ਹੋਰ ਹੈ। ਕੋਈ ਬੀਜੈ ਕੋ ਲੁਣੈ, ਕੋਈ ਬੀਜਦਾ, ਕੋਈ ਉਹਨੂੰ ਵੱਢਦਾ। ਸੰਸਾਰ ਦੀ ਗੱਲ ਹੈ। ਕੋਈ ਬੀਜੈ ਕੋ ਲੁਣੈ,
ਉਹ ਪਾਏ ਖਲੇ।
ਕੋ ਪਾਏ ਖਲਿਆਣ। ਇਹ ਵੀ ਆਖ ਨਾ ਜਾਪੀ ਖਾਏ ਕੌਣ ਨਿਦਾਨ। ਇਹ ਵੀ ਨਹੀਂ ਪਤਾ ਆਖਰ ਖਾਣਾ ਕਿਹਨੇ। ਤੇ ਗੁਰਬਾਣੀ ਤਾਂ ਇਹ ਕਹਿੰਦੀ ਹੈ, ਉਹ ਕਹਿੰਦੇ ਜੇ ਬੀਜੇ ਸੋ ਲੁਣੈ ਵੀ ਤੂੰ ਜੋ ਬੀਜੇਗਾ ਤੂੰ ਹੀ ਵੱਢੇਗਾ। ਉਹ ਨਿਰਾਕਾਰੀ ਦੁਨੀਆ ਦੀ ਗੱਲ ਹੈ, ਉਹ ਸੰਸਾਰ ਦੀ ਮਿਸਾਲ ਨਹੀਂ ਇਹਦੇ ਨਾਲ ਮੇਲ ਖਾਂਦੀ। ਸੰਸਾਰ ਦੀ ਮਿਸਾਲ ਤਾਂ ਮੇਲ ਖਾ ਹੀ ਨਹੀਂ ਸਕਦੀ ਇਹਦੇ ਨਾਲ। ਉਹ ਵੱਢਣ ਵੇਲੇ ਕੋਈ ਹੋਰ ਆ ਜਾਂਦਾ ਹੈ, ਵੱਢ ਕੇ ਕੋਈ ਚੋਰ ਲੈ ਜਾਂਦਾ ਚੋਰੀ ਤੇ, ਬੀਜਿਆ ਕਿਸੇ ਹੋਰ ਨੇ ਹੁੰਦਾ। ਵੱਢਣ ਵੇਲੇ ਕੋਈ ਲਾਵੇ ਹੋਰ ਆ ਸਕਦੇ ਨੇ। ਉੱਤੇ ਲਿਖਿਆ ਹੈ ਵੀ ਆਹ ਤੈਂ ਬੀਜੇ, ਹੱਥਾਂ ਨਾਲ ਬੀਜਦੇ ਹੁੰਦੇ, ਦੂਆ ਆ ਜਾਂਦਾ ਵਿਚਾਲੇ, ਤੂੰ ਰੋਟੀ ਖਾ ਲੈ ਮੈਂ ਬੀਜਦਾ, ਪੋਰਿਆ ਕੇਰ ਚਲਾ ਦਿੰਦਾ, ਦੇਖਾ ਭਲਾ ਉਹਨੀਆਂ ਪਾਲੀਆਂ ਉਹਨੂੰ ਵੱਢਣੀਆਂ ਪੈਣ। ਭਾਈ ਆਹ ਤਾਂ ਇੰਨਾ ਕੁ ਤਾਂ ਤੈਂ ਬੀਜਿਆ ਤਾਂ ਤੂੰ ਵੱਢ ਹੁਣ। ਹੈ ਕਿਤੇ ਅੱਖਾਂ ਮੀਚ ਕੇ ਅਰਥ ਕਰੀ ਜਾਂਦੇ ਨੇ ਸੰਤ, ਤਾਂ ਇਹੀ ਅਰਥ ਕਰਦੇ ਨੇ। ਫਿਰ ਜਿੰਨੇ ਮੂਰਖ ਤੇ ਸੰਤ ਬਣ ਗਏ। ਮੂਰਖਾਂ ਦੇ ਅਰਥ ਅਸੀਂ ਪੜ੍ਹ ਲਏ, ਮੂਰਖਾਂ ਨੇ ਮਹਾਮੂਰਖ, ਮੂਰਖਾਂ ਦੇ ਘੋਰ ਬਣਾਤੇ, ਮੂਰਖਾਂ ਨੇ ਮੂਰਖਾਂ ਦੇ ਘੋਰ ਬਣਾਤੇ, ਲੋਕ ਪੈਦਾ ਕਰਤੇ ਮੂਰਖਾਂ ਦੀ ਉਪਦੇਸ਼, ਮੂਰਖਾਂ ਦੇ ਘੋਰ ਪੈਦਾ ਕਰ ਲਏ।
ਲੇਖੇ ਵਾਲੇ ਸਾਰੇ ਇਹੀ ਮੰਨਦੇ।
ਇਹੀ ਮੰਨਦੇ ਨੇ ਉਹ, ਉਹ ਤਾਂ ਝੂਠ ਹੈ ਫਿਰ ਗੱਲ।